ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਪੰਜਾਬ ਦੇ ਸਾਰੇ ਹੀ ਜਿਹੜੇ ਸਾਡੇ ਨਾਲ ਇਸ ਫੇਸਬੁੱਕ ਪੇਜ ਤੇ ਜੁੜੇ ਹੋਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਹਨਾਂ ਦੇ ਨਾਲ ਅਸੀਂ ਜਿਹੜੀ ਆਉਣ ਵਾਲੀ ਰਿਪੋਰਟ ਜਾਂ ਜਿਹੜੀ ਚੱਲਦੀ ਰਿਪੋਰਟ ਨਾਲ ਦੀ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਨਸ਼ਰ ਕਰਦੇ ਰਹਿੰਦੇ ਹਾਂ। ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਫੇਸਬੁੱਕ ਪੇਜ ਨਾਲ ਜੁੜੇ ਨੇ ਜਾਂ ਜਿਹੜੇ ਨਹੀਂ ਜੁੜੇ, ਫੋਲੋ ਕਰ ਲਓ। ਸਾਡਾ ਸੁਭਾਸ਼ ਸਿੰਘ ਫੇਸਬੁੱਕ ਪੇਜ ਹੈ, ਜਿਹਦੇ ਵਿੱਚ ਅਸੀਂ ਆਪਣੇ ਇਲਾਕੇ ਦੀ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਅਸੀਂ ਰਿਪੋਰਟ ਦਿੰਦੇ ਰਹਿੰਦੇ ਹਾਂ। ਉਸ ਰਿਪੋਰਟ ਨੂੰ ਤੁਸੀਂ ਜਾਣਨ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜਿਹੜੇ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਕੁਝ ਕੁ ਫਾਜ਼ਿਲਕਾ ਏਰੀਏ ਦੀਆਂ ਤਸਵੀਰਾਂ, ਜਿਹੜਾ ਮੁਹਾਰ ਖੀਵਾ ਮਾਨਸਾ, ਉਹਦੇ ਵਿੱਚ ਜਿਹੜਾ ਬੰਨ੍ਹ ਟੁੱਟਿਆ ਸੀ, ਆਪਣੇ ਜ਼ਿਮੀਂਦਾਰ ਭਰਾਵਾਂ ਨੇ, ਕਿਸਾਨ ਭਰਾਵਾਂ ਨੇ, ਪਿੰਡ ਵਾਲਿਆਂ ਨੇ ਰਲ ਕੇ ਜਿਹੜਾ ਤਾਰਾਂ ਦੇ ਨਾਲ ਬੰਨ੍ਹ ਬੰਨ੍ਹਿਆ ਸੀ। ਰਾਤ 2 ਵਜੇ ਤੱਕ ਵੀਰ ਮੇਰਿਆਂ ਨੇ ਜੱਦੋ-ਜਹਿਦ ਕਰਕੇ ਮੁਸ਼ੱਕਤ ਬੜੀ ਘਾਲ ਕੇ ਬੰਨ੍ਹ ਬੰਨ੍ਹਿਆ ਸੀ। ਸਵੇਰੇ ਤੜਕੇ 4 ਵਜੇ ਉਹ ਬੰਨ੍ਹ ਟੁੱਟ ਗਿਆ। ਉਹ ਬੰਨ੍ਹ ਟੁੱਟਣ ਨਾਲ ਮੁਹਾਰ ਖੀਵਾ ਮਾਨਸਾ ਦੇ ਵਿੱਚ ਪਾਣੀ ਵੜ ਗਿਆ। ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਨੇ, ਉਹ ਮੁਹਾਰ ਖੀਵਾ ਮਾਨਸਾ ਦੀਆਂ ਨੇ। ਫਾਜ਼ਿਲਕਾ ਏਰੀਏ ਦੇ ਵਿੱਚੋਂ ਤਸਵੀਰਾਂ ਸਾਡੇ ਕੋਲ ਸਾਂਝੀਆਂ ਕੀਤੀਆਂ ਗਈਆਂ ਤੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਜਿਹੜਾ ਮੈਂ ਤੁਹਾਨੂੰ ਡੇਲੀ ਰੋਜ਼ ਦਾ ਇੱਥੋਂ ਅਪਡੇਟ ਦਿੰਦਾ ਮੈਂ, ਆਹ ਟਰਾਂਸਫਾਰਮਰ ਦਿਖ ਰਿਹਾ ਤੁਹਾਨੂੰ, ਇਸ ਟਰਾਂਸਫਾਰਮਰ ਏਰੀਏ ਤੋਂ, ਇਹ ਸਾਡਾ ਨੌ ਬ੍ਰਹਮ ਸ਼ੇਰ ਸਿੰਘ ਵਾਲਾ ਏਰੀਆ ਹੈ। ਔਰ ਇਹਦੇ ਵਿੱਚ ਤੁਹਾਨੂੰ ਆਪਣਾ ਪਿੰਡ ਸ਼ੇਰ ਸਿੰਘ ਵਾਲਾ ਜਿਹੜੇ ਪਿੰਡ ਦੇ ਵਿੱਚ ਪਾਣੀ, ਪਿੰਡ ਦੀ ਸਾਈਡ ਤੋਂ ਪਾਣੀ ਜਿਹੜਾ ਲੰਘ ਰਿਹਾ ਹੈ, ਉਹ ਬੜੀ ਸਪੀਡ ਦੇ ਨਾਲ ਪਾਣੀ ਲੰਘ ਰਿਹਾ ਹੈ, ਜਿਹਦੇ ਵਿੱਚ ਕਈ ਸਾਡੇ ਸਾਥੀ ਭਰਾ ਉੱਥੋਂ ਨਿਕਲਣ ਵਾਸਤੇ ਰਿਸਕ ਵੀ ਲੈ ਰਹੇ ਸੀ, ਉਹ ਤੁਹਾਨੂੰ ਮੈਂ ਦਿਖਾ ਰਿਹਾ ਸੀ। ਔਰ ਇਹਦੇ ਵਿੱਚ ਤਸਵੀਰਾਂ ਮੈਂ ਤੁਹਾਨੂੰ ਇਹ ਵੀ ਦਿਖਾ ਰਿਹਾ, 29 ਅਗਸਤ 2008, 29 ਅਗਸਤ 8 2025, ਸੌਰੀ, 29 ਅਗਸਤ 8 ਮਹੀਨਾ, 8ਵਾਂ ਮਹੀਨਾ 2025 ਦੇ ਵਿੱਚ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਮੇਰੇ ਆਪਣੇ ਖੇਤ ਦੀਆਂ ਤਸਵੀਰਾਂ ਨੇ। ਮੇਰੇ ਖੇਤ ਦੇ ਵਿੱਚ ਵੀ ਜਿਹੜਾ ਪਾਣੀ ਵੜ ਚੁੱਕਿਆ ਹੈ, ਪਰ ਜਦੋਂ ਖੇਤ ਦੇ ਵਿੱਚ ਗਏ ਸੀ, ਆਪਣੇ ਮਤਲਬ ਮਨ ਦੇ ਵਿੱਚੋਂ ਧਾਹ ਨਿਕਲਦੀ ਸੀ ਵੀ ਅੱਜ ਪੁੱਤਾਂ ਵਾਂਗੂੰ ਪਾਲੀ ਫਸਲ ਜਿਹੜੀ ਹੈ ਸਾਰੀ ਡੁੱਬ ਕੇ ਖਤਮ ਹੁੰਦੀ ਜਾ ਰਹੀ ਹੈ। ਔਰ ਮੈਂ ਆਪਣੇ ਪਿੰਡ ਦੇ ਸਾਰੇ ਹੀ ਏਰੀਏ ਦੇ ਵਿੱਚ ਫੀਲਡ ਦਾ ਕੰਮ ਕੀਤਾ ਔਰ ਪਾਸੇ ਆਸੇ ਜਿੰਨਾ ਪਿੰਡਾਂ ਦੇ ਵਿੱਚ ਫੀਲਡ ਦਾ ਕੰਮ ਕੀਤਾ, ਜਿੱਥੋਂ ਤੱਕ ਮੇਰੇ ਕੋਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਮੈਂ ਤੁਹਾਡੇ ਕੋਲ ਤਸਵੀਰਾਂ ਲੈ ਕੇ ਹਾਜ਼ਰ ਹਾਂ। ਔਰ ਮੈਂ ਤੁਹਾਡੇ ਨਾਲ ਇੱਥੇ ਪੌਂਗ ਡੈਮ ਦੀ ਜਿਹੜੀ ਹੈ ਜਾਂ ਹਰੀਕੇ ਹੈੱਡ ਦੀ ਹੈ ਸਥਿਤੀ, ਉਹ ਵੀ ਤੁਹਾਨੂੰ ਦੱਸਾਂਗਾ। ਪੌਂਗ ਡੈਮ 'ਚੋਂ ਕਿੰਨਾ ਪਾਣੀ ਆ ਰਿਹਾ ਆਪਣੇ ਕੋਲੇ, ਜਿਹੜਾ ਆਪਣੇ ਏਰੀਆ ਦੇ ਵਿੱਚ ਤਬਾਹੀ ਮਚਾ ਰਿਹਾ ਹੈ, ਉਹ ਵੀ ਤੁਹਾਡੇ ਕੋਲੇ ਮੈਂ ਸਾਂਝੀਆਂ ਕਰਾਂਗਾ, ਮਤਲਬ ਉਹ ਰਿਕਾਰਡ ਸਾਂਝਾ ਕਰਾਂਗਾ।